ਅੱਜ ਜਿਹੜੀ ਇੱਕ ਸلسਲਾ ਅਸੀਂ ਚਾਲੂ ਕੀਤਾ ਹੋਇਆ ਸੀ ਕਮੇਟੀਆਂ ਬਣਾਉਣ ਦਾ ਸੈਕਟਰ ਸੈਕਟੋਰਲ ਕਮੇਟੀਆਂ ਤਾਂ ਕਿ ਹਰ ਸੈਕਟਰ ਆਪਣੀਆਂ ਦਿੱਕਤਾਂ ਔਰ ਆਪਣੇ ਆਈਡੀਆਸ ਹਮ ਦੇ ਸਕਣ ਜਿਹੜੀ ਅਗਲੀ ਪਾਲਿਸੀ ਸਾਡੀ ਬੰਨੀ ਹੈ ਉਹ ਹਰ ਸੈਕਟਰ ਲਈ ਹੋਵੇ ਇਹ ਨਹੀਂ ਕਿ ਸਿਰਫ ਕਿਸੇ ਨੂੰ ਸੂਟ ਕੀਤੀ ਕਿਸੇ ਨੂੰ ਨਹੀਂ ਕੀਤੀ ਅਸੀਂ ਹਰ ਸੈਕਟਰ ਤੋਂ ਉਨ੍ਹਾਂ ਦੇ ਸੁਜੈਸ਼ਨਸ ਲੈ ਰਹੇ ਹਾਂ ਨੌ ਕਮੇਟੀਆਂ ਅਸੀਂ ਪਹਿਲਾਂ ਅਨਾਉਂਸ ਕਰ ਚੁੱਕੇ ਸੀ ਅੱਜ ਅਸੀਂ ਫਾਈਨਲ ਅਨਾਉਂਸਮੈਂਟ 15 ਕਮੇਟੀਆਂ ਦੀ ਕਰ ਰਹੇ ਹੈਗੇ ਆ ਇਹਦੇ ਨਾਲ 24 ਸੈਕਟੋਰੀਅਲ ਕਮੇਟੀਆਂ ਹੋ ਜਾਣਗੀਆਂ ਜਿਹੜੀਆਂ ਅੱਜ ਵਾਲੀਆਂ ਕਮੇਟੀਆਂ ਐ ਉਹ ਆਈਟੀ ਸੈਕਟਰ ਬਾਈਸਾਈਕਲ ਇੰਡਸਟਰੀ ਆਟੋ ਐਂਡ ਆਟੋ ਕੰਪੋਨੈਂਟਸ ਇਲੈਕਟ੍ਰਿਕ ਵਹੀਕਲਸ ਰੀਨਿਊਏਬਲ એનર્ਜੀ ਸਟੀਲ ਐਂਡ ਰੋਲਿੰਗ ਮਿਲਸ ਪਲਾਸਟਿਕ ਐਂਡ ਕੈਮੀਕਲ ਪ੍ਰੋਡਕਟਸ ਲੌਜਿਸਟਿਕ ਐਂਡ ਵੇਅਰ ਹਾਊਸਿੰਗ ਫਿਲਮ ਮੀਡੀਆ ਫਾਰਮਾਸਿਟਿਕਲ ਬਾਇਓਟੈਕਨੋਲੋਜੀ ਯੂਨੀਵਰਸਿਟੀ ਕੋਚਿੰਗ ਇੰਸਟੀਚਿਊਟ ਯੂਨੀਵਰਸਿਟੀ ਕਾਲਜਸ ਸਲੈਸ਼ ਕੋਚਿੰਗ ਇੰਸਟੀਚਿਊਟਸ ਹਸਪੀਟਲਸ ਐਂਡ ਹੈਲਥ ਕੇਅਰ ਜਿਹੜੇ ਸਟਾਰਟਅਪ ਹੈ ਰੀਟੇਲ ESDM ਇਲੈਕਟ੍ਰੋਨਿਕ ਸਿਸਟਮ ਡਿਜ਼ਾਈਨ ਐਂਡ ਮੈਨੂਫੈਕਚਰਿੰਗ ਇਹ 15 ਹੈਗੀਆਂ ਇਹਨਾਂ ਦੇ ਜਿਹੜੇ ਚੇਅਰਮੈਨ ਹੈ ਜਿਹੜੇ ਅਸੀਂ ਅਪਾਇੰਟ ਕੀਤੇ ਐ ਪ੍ਰਤਾਪ ਅਗਰਵਾਲ ਹੈਗੇ ਆਈਟੀ ਸੈਕਟਰ ਦੇ ਓਂਕਾਰ ਸਿੰਘ ਪਾਵਾ ਏਵਨ ਸਾਈਕਲ ਤੋਂ ਬਾਈਸਾਈਕਲ ਇੰਡਸਟਰੀ ਦੇ ਪਰਿतोष ਗਰਗ ਹੈਪੀ ਫੋਰਜਿੰਗ ਆਟੋ ਐਂਡ ਆਟੋ ਕੰਪੋਨੈਂਟਸ ਇੰਦਰਵੀਰ ਸਿੰਘ ਈਵੇਜ ਮੋਟਰਜ਼ ਲਈ ਇਲੈਕਟ੍ਰਿਕ ਵਹੀਕਲਸ ਦੇ ਅਸ਼ੀਸ਼ ਕੁਮਾਰ ਇਹ ਰੀਨਿਊਏਬਲ એનર્ਜੀ ਸਚਿਤ ਜੈਨ ਵਰਦਮਨ ਸਟੀਲ ਅਲੇ ਇਹ ਸਟੀਲ ਐਂਡ ਰੋਲਿੰਗ ਮਿਲਸ ਅਭੀ ਬਾਂਸਲ ਇਹ ਸਰਸਵਤੀ ਐਗਰੋ ਕੈਮੀਕਲਸ ਦੇ ਹੈਗੇ ਪਲਾਸਟਿਕ ਐਂਡ ਕੈਮੀਕਲ ਪ੍ਰੋਡਕਟਸ ਅਸ਼ਵਨੀ ਨਾਇਰ ਇਹ ਹਿੰਦ ਟਰਮੀਨਾ ਤੋਂ ਹੈਗੇ ਇਹ ਲੋਜਿਸਟਿਕਸ ਐਂਡ ਵੇਅਰ ਹਾਊਸਿੰਗ ਦਿਨੇਸ਼ ਔਲਖ ਫਿਲਮ ਮੀਡੀਆ ਦੇ ਵਰਿੰਦਰ ਗੁਪਤਾ IOL ਕੈਮੀਕਲ ਜਿਹੜੇ ਕੈਮੀਕल्स ਐਂਡ ਫਾਰਮਾਸੈਟিক্যাল ਬਰਨਾਲਾ ਦੀ ਕੰਪਨੀ ਹੈ ਉਹਨਾਂ ਦੇ ਐਮ ਡੀ ਹੈ ਉਹਨਾਂ ਨੂੰ ਫਾਰਮਾਸੈਟিক্যাল ਤੇ ਬਾਇਓ ਟੈਕਨੋਲੋਜੀ ਦੇ ਚੇਅਰਮੈਨ ਬਣਾਇਆ ਜਸਪਾਲ ਸਿੰਘ ਸੰਧੂ ਇਹ ਪਹਿਲਾਂ ਬੀ ਸੀ ਰਹਿ ਚੁੱਕੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਔਰ ਐਸਵਲੇ ਲਵਲੀ ਯੂਨੀਵਰਸਿਟੀ ਚ ਹੈ ਉਹਨਾਂ ਨੂੰ ਯੂਨੀਵਰਸਿਟੀਆਂ ਤੇ ਕੋਚਿੰਗ ਇੰਸਟੀਚਿਊਸ਼ਨਸ ਦਾ ਚੇਅਰਮੈਨ ਬਣਾਇਆ ਡਾਕਟਰ ਬਿਸ਼ਮ ਮੋਨ डीएमसी 체ਗੇ ਹੈ ਉਹਨਾਂ ਨੂੰ ਹਸਪੀਟਲਸ ਐਂਡ ਹੈਲਥ케ਅਰ ਦਾ ਚੇਅਰਮੈਨ ਬਣਾਇਆ ਮਮਤਾ ਭਾਰਦਵਾਜ ਸਟਾਰਟਅਪਸ ਦਾ 우ਮੰਗ ਜਿੰਦਲ ਇਹ ਹੋਮਲੈਂਡ ਗਰੁੱਪ ਵਾਲੇ ਰਿਟੇਲ ਦਾ ਕਮਲਜੀਤ ਸਿੰਘ ਇਹ ਸੈਮੀਕੰਡਕਟਰ ਇਹ ਜਿਹੜਾ ਸੈਮੀਕੰਡਕਟਰ ਲੈਬਾਰਟਰੀ ਲਿਮਟਿਡ ਹੈ ਇਹ ESDM ਜਿਹੜਾ ਅਸੀਂ ਸੈਕਟਰ ਬਣਾਇਆ ਉਹਨਾਂ ਦੇ ਚੇਅਰਮੈਨ ਹੈ ਇਹ ਸਾਰਿਆਂ ਨੂੰ ਅਸੀਂ ਰਿਕਵੈਸਟ ਕੀਤੀ ਹੈ ਕਿ ਪਹਿਲਾਂ ਵੀ ਜਿਹੜੀਆਂ ਕਮੇਟੀਆਂ ਨੂੰ ਰਿਕੁਐਸਟ ਕੀਤੀ ਸੀ ਇਹਨਾਂ ਨੂੰ ਵੀ ਕੀਤੀ ਹੈ ਕਿ 1 ਅਕਤੂਬਰ ਤੱਕ ਸਾਨੂੰ ਜੋ ਤੁਹਾਡੇ ਸਜੈਸ਼ਨ ਹੈ ਸਾਨੂੰ ਰਿਟਰਨ ਵਿੱਚ ਦੇ ਦਿੱਤੇ ਜਾਣ ਸਾਰਿਆਂ ਨੂੰ ਇੱਕ ਮੈਂਬਰ ਸੈਕਟਰੀ ਐਜ਼ ਏਡੀਸੀ ਅ ਅਪਾਇੰਟ ਕੀਤੇ ਗਏ ਆ ਕਿਉਂਕਿ ਅੱਗੇ ਕੀ ਹੁੰਦਾ ਸੀ ਕਮੇਟੀਆਂ ਬਣ ਜਾਂਦੀਆਂ ਸੀ ਮੀਟਿੰਗਾਂ ਨਹੀਂ ਹੁੰਦੀਆਂ ਸੀ ਸੋ ਦਿਸ ਏਡੀਸੀ ਵਿਲ ਮੇਕ ਸ਼ੋਰ ਕਿ ਟਾਈਮ ਤੇ ਮੀਟਿੰਗਾਂ ਹੋ ਰਹੀਆਂ ਉਹਨਾਂ ਦੇ ਮਿਨਟਸ ਡਰਾਫਟ ਹੋ ਰਹੇ ਔਰ ਸਾਨੂੰ ਰੈਗੂਲਰ ਇੰਟਰਵਲਸ ਮਿਲ ਰਹੇ ਆ